ਸਤਿ ਸ੍ਰੀ ਅਕਾਲ ਜੀ। ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਜੰਮੂ ਕਸ਼ਮੀਰ ਦਾ ਸਫ਼ਰ ਕਰ ਰਿਹਾ ਤੇ ਇਹ ਸਾਡੀ ਛੇਵੀਂ ਵੀਡੀਓ ਆ। ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਾਨੀ ਲੇਕ ਦਿਖਾਵਾਂਗਾ, ਜੋ ਕਿ ਸਾਨੀ ਪਿੰਡ ਦੇ ਵਿੱਚ ਮੌਜੂਦ ਆ।
ਸਭ ਤੋਂ ਪਹਿਲਾਂ ਤੁਸੀਂ ਵੇਖੋ ਸਾਨੀ ਪਿੰਡ ਦੇ ਗੋਂਪਾਜ਼। ਇਹ ਤਿੰਨ ਜੋ ਸਤੰਭ ਨੇ, ਇਹਨਾਂ ਨੂੰ ਗੋਂਪਾਜ਼ ਬੋਲਦੇ ਨੇ ਤੇ ਲਦਾਖ ਦੇ ਵਿੱਚ ਹਰੇਕ ਪਿੰਡ ਦੇ ਵਿੱਚ ਬਹੁਤ ਸਾਰੇ ਗੋਂਪਾਜ਼ ਬਣੇ ਹੁੰਦੇ ਨੇ।
Their houses. ਤੇ ਚਿੜੀਆਂ ਤਾਂ ਇੱਥੇ ਇੰਨੀਆਂ ਨੇ, ਗੱਲਾਂ ਛੱਡ ਦਿਓ।
ਜਦੋਂ ਅਸੀਂ ਪਦਮ ਤੋਂ ਕਾਰਗਿਲ ਵੱਲ ਜਾਂਦੇ ਹਾਂ ਤਾਂ ਉਸ ਰੋਡ 'ਤੇ ਇਹ ਪਿੰਡ ਪੈਂਦਾ ਗਾ। ਪਦਮ ਤੋਂ ਲਗਭਗ 9 ਕਿਲੋਮੀਟਰ ਦੂਰੀ 'ਤੇ ਸਾਨੀ ਪਿੰਡ ਸਥਿਤ ਆ ਤੇ ਸਾਨੀ ਪਿੰਡ ਦੇ ਘਰ, ਇੱਥੋਂ ਦੇ ਲੋਕ, ਇੱਥੋਂ ਦਾ ਕਲਚਰ ਬਹੁਤ ਹੀ ਜ਼ਿਆਦਾ ਸੋਹਣਾ ਗਾ, ਬਹੁਤ ਹੀ ਅਟਰੈਕਟ ਕਰਦਾ ਗਾ। ਲੋਕਾਂ ਨੇ ਜਿਸ ਤਰੀਕੇ ਨਾਲ ਆਪਣੇ ਘਰ ਬਣਾਏ ਹੋਏ ਨੇ, ਜਿਸ ਤਰ੍ਹਾਂ ਸਾਰਾ ਦਿਨ ਉਹਨਾਂ ਦੀਆਂ ਗਾਵਾਂ ਤੇ ਯਾਕ ਚਰਦੇ ਰਹਿੰਦੇ ਨੇ ਅਤੇ ਜਿਸ ਤਰ੍ਹਾਂ ਇੱਥੇ ਕੰਧਾਂ ਨੂੰ ਤੇ ਪੱਥਰਾਂ ਨੂੰ ਡਿਜ਼ਾਈਨ ਕੀਤਾ ਹੋਇਆ ਗਾ, ਉਹ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਗਾ। ਇਹ ਹੈ ਜੀ ਸਾਨੀ ਲੇਕ ਤੇ ਸਾਹਮਣੇ ਗਾਵਾਂ ਤੇ ਯਾਕ ਚਰ ਰਹੇ ਨੇ। ਇਹ ਲੇਕ ਪਰਬਤਾਂ ਦੇ ਵਿਚਕਾਰ ਆ, ਆਲੇ ਦੁਆਲੇ ਪਰਬਤ ਨੇ ਤੇ ਵਿਚਕਾਰ ਇਹ ਲੇਕ ਆ ਤੇ ਇੱਥੇ ਹੀ ਸਾਨੀ ਪਿੰਡ ਦੇ ਲੋਕਾਂ ਦੇ ਘਰ ਨੇ। ਉਹ ਸਾਰਾ ਦਿਨ ਇੱਥੇ ਕੰਮਕਾਰ ਕਰਦੇ ਨੇ ਤੇ ਆਪਣੀ ਜ਼ਿੰਦਗੀ ਨੂੰ ਜਿਉਂਦੇ ਨੇ। ਲੇਕ ਤੇ ਧਰਤੀ ਤੇ ਕੁਝ ਇਸ ਤਰ੍ਹਾਂ ਬੰਪਸ ਬਣੇ ਹੋਏ ਨੇ, ਕਿਤੋਂ ਕਿਤੋਂ ਥਾਵਾਂ ਉੱਪਰ ਨੂੰ ਉੱਠੀਆਂ ਹੋਈਆਂ ਨੇ, ਪਰ ਇਹ ਸੋਹਣੀਆਂ ਬਹੁਤ ਲੱਗਦੀਆਂ ਨੇ। ਇਹਨਾਂ ਤੇ ਮੱਲੋ ਮੱਲੀ ਭੱਜਣ ਨੂੰ ਜੀਅ ਕਰਦਾ ਗਾ। ਜੋ ਇੱਥੇ ਪਾਣੀ ਆ, ਉਹ ਬਿਲਕੁਲ ਸਾਫ਼ ਆ, ਕ੍ਰਿਸਟਲ ਕਲੀਅਰ ਵਾਟਰ ਆ। ਨੀਚੇ ਪੱਥਰ ਵਗੈਰਾ ਬਹੁਤ ਸੋਹਣੇ ਲੱਗਦੇ ਨੇ, ਸਾਫ਼-ਸਾਫ਼ ਦਿਖਦੇ ਨੇ। ਉਹ ਰੁੜ ਰੁੜ ਕੇ ਗੋਲ ਹੋਏ ਪਏ ਨੇ ਤਾਂ ਉਹ ਹੋਰ ਵੀ ਸੋਹਣੇ ਲੱਗਦੇ ਨੇ। ਸਾਹਮਣੇ ਹੈ ਪਦਮਾ ਸੰਭਾਵਾ ਦਾ ਮੰਦਰ ਤੇ ਸਾਈਡ ਤੇ ਜੋ ਤੁਸੀਂ ਪੁਲ ਦੇਖ ਰਹੇ ਹੋ, ਇਹ ਪੁਲ ਵੀ ਬਹੁਤ ਸੋਹਣਾ ਗਾ। ਜਦੋਂ ਤੁਸੀਂ ਇਸ ਤੇ ਤੁਰਦੇ ਹੋ ਤਾਂ ਫੀਲਿੰਗ ਬਿਲਕੁਲ ਐਵੇਂ ਆਉਂਦੀ ਹੈ ਜਿਵੇਂ ਆਪਾਂ ਰੈੱਡ ਕਾਰਪੇਟ ਤੇ ਤੁਰੇ ਫਿਰਦੇ ਹੋਈਏ। ਆਲੇ ਦੁਆਲੇ ਫਲੈਗਸ ਲੱਗੇ ਹੋਏ ਨੇ। ਇੱਕ ਵੀਡੀਓ ਆਪਾਂ ਇਹਨਾਂ ਫਲੈਗਸ ਬਾਰੇ ਵੀ ਬਣਾਵਾਂਗੇ, ਕਿਉਂਕਿ ਇਹਨਾਂ ਫਲੈਗਸ ਦੇ ਉੱਤੇ ਮੰਤਰ ਲਿਖੇ ਹੋਏ ਨੇ। ਇਹਨਾਂ ਦੇ ਕਲਰਸ ਦਾ ਤੇ ਇਹਨਾਂ ਤੇ ਜੋ ਲਿਖਤਾਂ ਲਿਖੀਆਂ ਨੇ, ਉਹਨਾਂ ਦਾ ਕੋਈ ਮੀਨਿੰਗ ਆ, ਤਾਂ ਉਹ ਵੀ ਆਪਾਂ ਇੱਕ ਵੀਡੀਓ ਦੇ ਵਿੱਚ ਕਵਰ ਕਰਾਂਗੇ।
ਕਿਹਾ ਜਾਂਦਾ ਹੈ ਕਿ ਇਸ ਖੇਤਰ ਦੇ ਵਿੱਚ ਬੁੱਧ ਧਰਮ ਰਾਜਾ ਕਨਿਸ਼ਕਾ ਦੇ ਨਾਲ ਆਇਆ ਸੀ ਅਤੇ ਰਾਜਾ ਕਨਿਸ਼ਕਾ ਵੱਲੋਂ ਇੱਥੇ ਸਾਨੀ ਪਿੰਡ ਦੇ ਵਿੱਚ ਇੱਕ ਸਟੂਪਾ ਵੀ ਬਣਾਇਆ ਗਿਆ ਸੀ ਅਤੇ ਉਸ ਨੂੰ ਕਨਿਕਾ ਸਟੂਪਾ ਬੋਲਿਆ ਜਾਂਦਾ ਹੈ। ਇਸ ਪੁਲ ਨੂੰ ਕ੍ਰੋਸ ਕਰਕੇ ਅਸੀਂ ਪਹੁੰਚ ਜਾਂਦੇ ਹਾਂ ਝੀਲ ਦੇ ਵਿਚਕਾਰ, ਜਿੱਥੇ ਇਹ ਵਾਲਾ ਮੰਦਿਰ ਬਣਿਆ ਹੋਇਆ ਗਾ ਅਤੇ ਇਹ ਸਟੈਚੂ ਹੈ ਪਦਮਾ ਸੰਭਾਵਾ ਦਾ। ਪਦਮਾ ਸੰਭਾਵਾ ਇਸ ਇਲਾਕੇ ਦਾ ਇੱਕ ਰਿਸ਼ੀ ਹੋਇਆ। ਕਿਹਾ ਜਾਂਦਾ ਗਾ ਕਿ ਪਦਮ ਸ਼ਹਿਰ ਦਾ ਨਾਮ ਵੀ ਇਹਨਾਂ ਦੇ ਨਾਮ 'ਤੇ ਹੀ ਪਿਆ ਗਾ। ਪਦਮਾ ਸੰਭਾਵਾ ਤੋਂ ਪਦਮ ਸ਼ਹਿਰ ਦਾ ਨਾਂ ਰੱਖਿਆ ਗਿਆ ਸੀ। ਇਹ ਸਟੈਚੂ ਸਾਨੂੰ ਬਹੁਤ ਅਟਰੈਕਟ ਕਰਦਾ ਗਾ, ਜਿਸ ਤਰੀਕੇ ਨਾਲ ਇਸ ਨੂੰ ਬਣਾਇਆ ਗਿਆ। ਹੱਥ ਦੇ ਵਿੱਚ ਕੌਲੀ ਆ, ਇੱਕ ਹੱਥ ਦੇ ਵਿੱਚ ਚਾਬੀ ਵਰਗਾ ਕੁਛ ਫੜਿਆ ਹੋਇਆ ਗਾ। ਉਸ ਤੋਂ ਬਿਨਾਂ ਜਿਸ ਤਰ੍ਹਾਂ ਕਲਰ ਯੂਜ਼ ਕੀਤੇ ਹੋਏ ਆ, ਇੱਕ ਸਾਈਡ 'ਤੇ ਖੋਪੜੀਆਂ ਬਣਾਈਆਂ ਹੋਈਆਂ ਨੇ ਅਤੇ ਇਸ ਸਟੈਚੂ ਦੇ ਆਲੇ ਦੁਆਲੇ ਸਾਰੇ ਹੀ ਬਹੁਤ ਸਿੰਬੋਲਿਕ ਕੰਮ ਕੀਤਾ ਹੋਇਆ ਗਾ, ਜਿਸ ਨੂੰ ਸਮਝਣ ਦੇ ਲਈ ਕਾਫੀ ਟਾਈਮ ਅਤੇ ਕਾਫੀ ਦਿਮਾਗ ਲਗਾਉਣਾ ਪੈਂਦਾ ਗਾ, ਬੈਠ ਕੇ ਸੋਚਣਾ ਪੈਂਦਾ ਗਾ। ਪਦਮਾ ਸੰਭਾਵਾ 8ਵੀਂ 9ਵੀਂ ਸਦੀ ਦੇ ਵਿੱਚ ਇੱਥੇ ਪਹੁੰਚੇ ਸੀ ਅਤੇ ਉਹਨਾਂ ਨੇ ਇੱਥੇ 5 ਸਾਲ ਭਗਤੀ ਅਤੇ ਮੈਡੀਟੇਸ਼ਨ ਕੀਤੀ ਸੀ। ਇਹ ਵਾਲੀਆਂ ਤਸਵੀਰਾਂ ਸਾਨੂੰ ਕਾਫੀ ਕੁਝ ਸੋਚਣ ਲਈ ਮਜਬੂਰ ਕਰਦੀਆਂ ਨੇ। ਇਹਨਾਂ ਬਾਰੇ ਸਾਨੂੰ ਕਾਫੀ ਦਿਮਾਗ ਲਗਾਉਣਾ ਪੈਂਦਾ ਗਾ ਅਤੇ ਇਹੋ ਜਿਹੀਆਂ ਪੇਂਟਿੰਗਸ, ਤਸਵੀਰਾਂ ਇਸ ਸਟੈਚੂ ਦੇ ਆਲੇ ਦੁਆਲੇ ਬਣੀਆਂ ਹੋਈਆਂ ਹਨ। ਇਹਨਾਂ ਫਲੈਗਸ ਨੂੰ ਵੇਖ ਕੇ, ਸਟੈਚੂਜ਼ ਨੂੰ ਵੇਖ ਕੇ, ਪੇਂਟਿੰਗਸ ਨੂੰ ਵੇਖ ਕੇ ਆਪਾਂ ਇੱਕ ਗੱਲ ਤਾਂ ਕਹਿ ਸਕਦੇ ਹਾਂ ਕਿ ਇੱਥੋਂ ਦੇ ਲੋਕ ਆਰਟਿਸਟਿਕ ਬਹੁਤ ਨੇ। ਉਹਨਾਂ ਨੂੰ ਕਲਰਸ ਨਾਲ ਬਹੁਤ ਪਿਆਰ ਆ, ਉਹ ਰੰਗਾਂ ਨੂੰ ਬਹੁਤ ਪਿਆਰ ਕਰਦੇ ਨੇ, ਉਹ ਪੇਂਟਿੰਗਸ ਨੂੰ ਬਹੁਤ ਪਿਆਰ ਕਰਦੇ ਨੇ। ਜਿਵੇਂ ਕੁਬਲਾ ਖਾਨ, ਐਸ.ਟੀ. ਕੋਲਰਿਜ ਦੀ ਕਵਿਤਾ ਜੋ, ਉਸ ਦੇ ਵਿੱਚ ਉਹ ਲਿਖਦਾ ਗਾ ਕਿ ਉਸਦੀ ਪੈਲਸ ਦਾ ਜੋ ਪਰਛਾਵਾਂ ਗਾ ਉਹ ਨਦੀ ਦੇ ਵਿੱਚ ਫਲੋਟ ਕਰਦਾ ਗਾ। ਉਸੇ ਤਰ੍ਹਾਂ ਹੀ ਇੱਥੇ ਵੀ ਤੁਸੀਂ ਇਹ ਸੀਨ ਨੂੰ ਵੇਖ ਸਕਦੇ ਹੋ ਆਪਣੀਆਂ ਅੱਖਾਂ ਦੇ ਨਾਲ ਕਿ ਜੋ ਪਹਾੜਾਂ ਦਾ ਪਰਛਾਵਾਂ ਗਾ ਉਹ ਪਾਣੀ ਦੇ ਵਿੱਚ ਕਿਸ ਤਰ੍ਹਾਂ ਫਲੋਟ ਕਰਦਾ ਗਾ।
ਇੱਥੇ ਫਿਰਦੀ ਆ।
ਪੰਜੇ ਦੇ ਵਿੱਚ ਨਾ ਆਉਣ ਕਿਤੇ।
ਬਣ ਰਹੀ ਹੈ ਭਾਈ, ਰੀਲ ਟਾਈਪ ਵੀਡੀਓ ਕੱਢ ਦੂੰਗਾ ਭਾਈ।
ਮਾਰਦੇ ਤਾਂ ਨਹੀਂ ਹੁੰਦੇ?
ਜਿਸ ਤਰ੍ਹਾਂ ਆਪਾਂ ਪਹਿਲਾਂ ਗੱਲ ਕੀਤੀ ਆ ਕਿ ਇਹ ਲੋਕ ਆਰਟ ਨੂੰ ਬਹੁਤ ਪਿਆਰ ਕਰਦੇ ਨੇ, ਤਾਂ ਤੁਸੀਂ ਵੇਖੋ ਕਿ ਇੱਥੇ ਕਿੰਨੇ ਪੱਥਰ ਪਏ ਨੇ ਤੇ ਇਹਨਾਂ ਸਾਰੇ ਪੱਥਰਾਂ ਦੇ ਉੱਪਰ ਇਹਨਾਂ ਵੱਲੋਂ ਮੰਤਰ ਲਿਖੇ ਹੋਏ ਨੇ। ਫਲੈਗਸ ਦੇ ਉੱਪਰ ਵੀ ਮੰਤਰ ਲਿਖੇ ਹੋਏ ਨੇ, ਪੱਥਰਾਂ ਦੇ ਉੱਪਰ ਵੀ ਮੰਤਰ ਲਿਖੇ ਹੋਏ ਨੇ। ਲੈਂਗੁਏਜ ਦਾ ਆਪਾਂ ਨੂੰ ਗਿਆਨ ਨਹੀਂ ਹੈਗਾ, ਸ਼ਾਇਦ ਤਿੱਬਤੀਅਨ ਹੋਣੀ ਆ, ਪਰ ਇੱਥੇ ਕੰਧਾਂ ਦੇ ਉੱਪਰ, ਪੱਥਰਾਂ ਦੇ ਉੱਪਰ ਇਸੇ ਤਰ੍ਹਾਂ ਹੀ ਕੁਝ ਨਾ ਕੁਝ ਬਣਾਇਆ ਹੋਇਆ ਹੈਗਾ, ਜਿਹੜਾ ਆਪਾਂ ਨੂੰ ਨਾ ਸਮਝ ਹੁੰਦੇ ਹੋਏ ਵੀ ਵੇਖਣ ਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ ਹੈਗਾ। ਇਹ ਵਾਲੀ ਇਮਾਰਤ, ਇਸ 'ਤੇ ਵੀ ਇੱਕ ਜਾਂਸਕਾਰੀ ਪਿੰਡ, ਉਸ ਤੋਂ ਬਾਅਦ ਇੱਕ ਫੋਟੋ ਬਣੀ ਹੋਈ ਆ, ਗੋਂਪਾ ਬਣਿਆ ਹੋਇਆ ਹੈਗਾ ਤੇ ਨਾਲ ਦੀ ਨਾਲ ਜੋ ਦਰਵਾਜ਼ਾ ਹੈਗਾ ਉਸ ਦੇ ਉੱਪਰ ਸੱਪ ਬਣਾਏ ਹੋਏ ਨੇ।
ਆਪਣਾ ਕਲਚਰ ਪੇਂਟ ਕੀਤਾ
ਇਸੇ ਤਰ੍ਹਾਂ ਕਰਕੇ ਇਹ ਆਪਣੇ ਘਰਾਂ ਨੂੰ, ਆਪਣੇ ਰਾਹਾਂ ਨੂੰ, ਆਪਣੇ ਪਿੰਡਾਂ ਨੂੰ ਸਜਾਉਂਦੇ ਰਹਿੰਦੇ ਨੇ।
ਘਰ ਇਹ ਮੰਦਿਰ ਤੇ ਇਹ ਵਾਲੀਆਂ ਚੀਜ਼ਾਂ। I love Zanskar.
ਮੈਂ ਉਮੀਦ ਕਰਦਾ ਹਾਂ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਜੇਕਰ ਵੀਡੀਓ ਪਸੰਦ ਆਉਂਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਬਹੁਤ ਬਹੁਤ ਧੰਨਵਾਦ।